ਰੱਬ ਕਰੇ ਸਭ ਨੂੰ ਰਾਹਤੋ ਕਰਾਰ ਮਿਲੇ, ਦੁੱਖ ਮਿਟੇ ਸੁੱਖ ਮਿਲੇ, ਸਭ ਨੂੰ ਪਿਆਰ ਮਿਲੇ। ਭੁੱਖ ਨਾਲ ਕੋਈ ਜਨ ਨਾ ਬੇਕਰਾਰ ਮਿਲੇ, ਸਭ ਨੂੰ ਵਧੀਆ ਭੋਜਨ ਤਿਆਰ ਮਿਲੇ। ਮਾਰੂ ਥਲਾਂ ਕੰਢਿਆਂ ਤੇ ਨਾ ਤੁਰਨਾ ਪਵੇ, ਸਭ ਨੂੰ ਖਿੜੀ ਹੋਈ ਫੁੱਲਾਂ ਦੀ ਗੁਲਜ਼ਾਰ ਮਿਲੇ। ਗਰੀਬ ਦਾ ਬੱਚਾ ਨਿੱਤ ਲੋਚਦਾ ਏ ਦੁੱਧ ਨੂੰ, ਬੱਚਿਆਂ ਨੂੰ ਭੂਰੀਆਂ ਦੇ ਦੁੱਧ ਦੀ ਧਾਰ ਮਿਲੇ। ਕਰਮਾਂ ਦੇ ਮਾਰੇ ਕਿੰਨੇ ਘਰਾਂ ਤੋਂ ਨੇ ਸੱਖਣੇ, ਸਭ ਨੂੰ ਰਹਿਣ ਲਈ ਸੋਹਣੀ ਜਿਹੀ ਠਾਰ ਮਿਲੇ। ਤੇਰੀ ਇੱਕ ਤੱਕਣੀ ਮਰੇ ਨੂੰ ਜੀਵਾਲ ਦੇਵੇ, ਤੇਰੀ ਇਹ ਤੱਕਣੀ ਨਿੱਤ ਬਾਰ ਬਾਰ ਮਿਲੇ। ਐਸਾ ਪ੍ਰਭ ਪਾਸਾ ਤੂੰ ਢਾਲ ਇਸ ਖੇਲ ਵਿੱਚ, ਸਭ ਦੀ ਜਿੱਤ ਹੋਵੇ ਕਿਸੇ ਨੂੰ ਨਾ ਹਾਰ ਮਿਲੇ। ਤੇਰੇ ਤੋਂ ਟੁੱਟੇ ਹੋਏ ਦੁੱਖ ਭੋਗ ਰਹੇ ਹਾਂ, ਤੇਰਾ ਜੀ ਸਭ ਨੂੰ ਸੋਹਣਾ ਦੀਦਾਰ ਮਿਲੇ। ਤੇਰਾ ਜੀ ਸਭ ਨੂੰ ਸੋਹਣਾ ਦੀਦਾਰ ਮਿਲੇ।